ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਗਾਂ ਤੇ ਦੋ ਮੱਝਾਂ, ਇੱਕ ਤਾਜੀ ਸੂਈ ਵੀ ਆ, ਠੀਕ ਹੈ ਨਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਾਵਾਂਗੇ ਆਪਾਂ ਭਰਾ ਸਕਰੀਨ ਤੇ ਟਾਈਟਲ 'ਚ, ਠੀਕ ਹੈ ਨਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ।
ਨਾਮ?
ਗੁਰਸੇਵਕ ਸਿੰਘ ਵੀਰੇ।
ਪਿੰਡ?
ਢਿੱਲਵਾਂ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਠੀਕ ਹੈ ਜੀ। ਹਾਂਜੀ, ਪਹਿਲੀ ਝੋਟੀ ਦੀ ਜਾਣਕਾਰੀ ਦਿਓ ਜੀ, ਤੋਕੜ ਗੱਭਣ ਦੀ।
ਇਹ ਤੋਕੜ ਗੱਭਣ ਜੀ, ਇਹ ਦੂਜੇ ਸੂਏ ਹੈ ਜੀ।
ਹਾਂਜੀ।
ਠੰਡੀ ਸੀਲ ਹੈ ਜੀ, ਵਧੀਆ।
ਠੀਕ ਆ। ਤੇ ਬੱਚਾ?
ਬੱਚਾ ਹੈ ਨਹੀਂ ਜੀ।
ਠੀਕ ਆ। ਤੇ ਦੁੱਧ?
ਦੁੱਧ 6 ਲੀਟਰ ਹੈ ਜੀ।
ਠੀਕ ਹੈ ਜੀ।
ਤੇ 3 ਮਹੀਨਿਆਂ ਦੀ ਗੱਭਣ ਜੀ।
3 ਮਹੀਨੇ ਦੀ ਗੱਭਣ।
ਹਾਂਜੀ।
ਚੈੱਕ ਕਰਾਈ ਵੀ ਆਪਣੀ?
ਹਾਂ, ਚੈੱਕ ਕਰਾਈ, ਵੀਡੀਓ ਹੈਗੀ ਹੈ ਜੀ।
ਅਗਲਾ ਚੈੱਕ ਕਰਾ ਸਕਦਾ?
ਹਾਂਜੀ, ਅਗਲਾ ਚੈੱਕ ਕਰਾ ਸਕਦਾ।
ਠੀਕ ਹੈ ਜੀ। ਤੇ ਰੇਟ ਭਰਾ ਦਾ?
ਰੇਟ ਦਾ ਫੋਨ ਤੇ ਕਰ ਲਾਂਗੇ ਜੀ।
ਰੇਟ ਫੋਨ ਤੇ। ਤੋਰ ਦੋ ਭਰਾ, ਤੋਕੜ ਗੱਭਣ ਮੱਝ ਤੇ ਥਣ ਤੁਸੀਂ ਚੈੱਕ ਕਰ ਸਕਦੇ ਹੋ। ਲਓ ਭਰਾ, ਲਓ ਜੀ। ਠੀਕ ਹੈ ਜੀ। ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ। ਤੇ ਲਓ ਜੀ, ਲਓ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਦੱਸ ਦਿਓ ਭਰਾ। ਮੋੜ ਲਓ ਜੀ, ਮੋੜ ਲਓ। ਲਓ ਜੀ, ਕੱਦ ਬੈੱਡ ਬਾਈ ਦੇ ਮੋਢਿਆਂ ਤੱਕ ਆ ਰਹੀ ਹੈ, ਦੇਖ ਸਕਦੇ ਹੋ ਭਰਾ, ਠੀਕ ਹੈ ਨਾ। ਅੰਦਾਜ਼ਾ ਲਾ ਦਿਆਂ, ਕੋਈ ਆਪਾਂ ਜ਼ੂਮ ਨਹੀਂ ਬਣਾਉਂਦੇ ਵੀਡੀਓ 'ਚ, ਹਨਾ, ਤੇ ਸੈਂਪਲ ਵੀਡੀਓ ਆਪਣੀ। ਤੇ ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਢਿੱਲਵਾਂ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ। ਲਓ ਜੀ, ਥਣ ਤੁਹਾਨੂੰ ਫਿਰ ਚੈੱਕ ਕਰਾ ਦਿੰਦੇ। ਤੋਕੜ ਗੱਭਣ, ਸਿੰਗੀ ਸੁੰਗੀ ਬਹੁਤ ਸੋਹਣੀ ਲੱਗੀ ਕਰਮਾਂ ਵਾਲੀ ਦੀ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਮੱਝ ਦੀ ਜਾਣਕਾਰੀ ਦਿਓ ਜੀ।
ਇਹ ਤੀਜੇ ਸੂਏ ਹੈ ਜੀ।
ਹਾਂਜੀ।
ਝੋਟੀ।
ਹਾਂਜੀ।
ਤੇ 3 ਦਿਨ ਹੋ ਗਏ ਸੂਈ ਨੂੰ ਜੀ ਇਹਨੂੰ।
3 ਦਿਨ ਹੋ ਗਏ ਸੂਈ ਨੂੰ।
ਹਾਂਜੀ, 8 ਲੀਟਰ ਇਹ ਬੌਲਾ ਕੱਢਦੀ ਦੁੱਧ ਜੀ।
ਹਾਂਜੀ।
ਪਿਛਲੀ ਵਾਰ ਜੀ 10 ਲੀਟਰ ਤਾਂ ਇਹ ਚੋਇਆ ਸੀ ਜੀ।
ਠੀਕ ਹੈ। ਤੇ ਰੇਟ ਭਰਾ ਦਾ?
ਰੇਟ ਦਾ ਫੋਨ ਤੇ ਕਰ ਲਾਂਗੇ ਜੀ।
ਠੀਕ ਹੈ। ਬੱਚਾ ਕਿਹੜਾ?
ਬੱਚਾ ਸੀਗਾ।
ਲੋ ਭਰਾ, ਕੱਟੀ ਬਹੁਤ ਛੋਟੀ ਕੱਟੀ ਆ, ਦੇਖ ਸਕਦੇ ਹੋ ਭਰਾ।
ਕੱਟੀ ਹੈ ਜੀ।
ਲੋ ਜੀ, ਸੁੱਤੀ ਪਈ ਆ ਆਰਾਮ ਨਾਲ। ਬੜਾ ਖੜੀ ਕਰਕੇ ਦਿਖਾਓ ਜੀ ਬੱਚੀ, ਬੱਚਾ ਇਹ ਛੋਟਾ ਬੱਚਾ ਦੇਖੋ ਸਰ। ਮੈਂ ਤਾਂ ਵੈਸੇ ਪਹਿਲੀ ਵਾਰ ਦੇਖਿਆ, ਜੇ ਤੁਸੀਂ ਦੇਖਿਆ ਤੁਸੀਂ ਕਹਿਣਾ ਕੀ ਹੈ, ਠੀਕ ਹੈ ਨਾ। ਲਓ ਜੀ, ਬਹੁਤ ਛੋਟਾ ਕੱਟੀ ਹੈ ਜੀ, ਦੇਖ ਸਕਦੇ ਹੋ। ਬਈ ਦੁੱਧ ਪੂਰਾ ਵਧੀਆ ਚੁੰਘਦੀ ਆ?
ਦੁੱਧ ਤਾਂ ਪੂਰਾ ਵਧੀਆ ਚੁੰਘਦੀ ਜੀ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਤੇ ਤੋਰ ਦੋ ਭਰਾ ਮੱਝ ਨੂੰ। ਤੇ ਨਾਲੇ ਭਰਾ ਰੇਟ ਦੱਸ ਦਿਓ ਜੀ ਇਹਦਾ।
ਰੇਟ ਦਾ ਫੋਨ ਤੇ ਕਰ ਲਾਂਗੇ ਵੀਰ ਜੀ।
ਫੋਨ ਤੇ ਕਰ ਜਾਇਜ਼ ਹੀ ਹੋਊਗਾ?
ਹਾਂਜੀ। ਹਾਂ ਹਾਂ, ਜਾਇਜ਼ ਹੀ ਹੋਊਗਾ ਜੀ।
ਤਾਜੀ ਸੂਈ ਵੀ ਆ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਕੱਟੀ ਕਣੀ ਨੂੰ ਆ ਜਾਂਦੇ, ਕੋਈ ਨਾ, ਆ ਜਾ, ਕੱਟੀ ਕਣੀ ਨੂੰ ਆ ਜਾਂਦੇ। ਚਲੋ ਹੁਣ ਲੈ ਜਾਓ ਉਧਰ ਨੂੰ। ਚਲੋ ਜੀ, ਤੋਰ ਲਓ, ਤੋਰ ਲਓ, ਉਧਰ ਨੂੰ ਤੋਰ ਲਓ। ਲਓ ਜੀ, ਚੈੱਕ ਕਰ ਸਕਦੇ ਹੋ, ਛੋਟੀ ਜਿਹੀ ਕੱਟੀ ਆ। ਤੇ ਲਓ ਜੀ, ਲੇਵਾ ਲੂਵਾ ਤੁਸੀਂ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਮੋੜ ਲਓ ਜੀ, ਮੋੜ ਲਓ। ਲਓ ਜੀ, ਲਓ ਜੀ।
ਆ ਜਾ।
ਲਓ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਹਾਂਜੀ ਵੀ ਗਾਂ ਦੀ ਜਾਣਕਾਰੀ ਦਿਓ ਜੀ, ਕਿਵੇਂ ਸੂਏ ਸੂਣਾ ਗਾਂ ਨੇ?
ਇਹ ਬੈੜ ਹੈਗੇ ਦੂਜੇ ਸੂਏ ਵੀਰੇ।
ਹਾਂਜੀ।
ਠੰਡੀ ਸੀਲ ਬੈੜ ਹੈ ਜੀ।
ਹਾਂਜੀ।
ਵੱਟ ਵੱਟ ਪਿਆ ਜੀ, 15 ਦਿਨ ਘੱਟੋ ਘੱਟ ਹਜੇ ਪਏ ਆ ਸੂਣ ਚ।
ਠੀਕ ਹੈ ਜੀ।
ਠੰਡੀ ਸੀਲ ਗਾਂ ਜੀ।
ਠੀਕ ਹੈ, ਰੇਟ?
ਰੇਟ ਜੀ ਫੋਨ ਤੇ ਹੀ ਕਰ ਲਾਂਗੇ।
ਠੀਕ ਹੈ, ਇਹਦਾ ਫੋਨ ਤੇ। ਤੋਰ ਦੋ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ ਕੱਦ ਬੈੱਡ, ਸੁੱਖ ਨਾਲ ਕਰਮ ਵਾਲੇ ਦਾ ਸੋਹਣਾ, ਢਿੱਲਾਂ ਢੁੱਲਾਂ ਕਾਫੀ ਪਈਆਂ ਤੇ ਕੱਦ ਬੈੱਡ ਦੇ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਭਰਾ, ਠੀਕ ਹੈ ਨਾ। ਲਓ ਜੀ, ਬਾਈ ਦੇ ਮੋਢਿਆਂ ਤੱਕ ਇਹ ਜਾ ਰਹੀ ਹੈ ਤੇ ਬਾਈ ਕਹਿੰਦਾ ਹਲੇ ਪਏ ਆ ਦਿਨ ਇਹਦੇ, ਕੱਚੀ ਆ ਥੋੜੀ ਜੀ। ਲਓ ਜੀ, ਰੰਗ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ ਭਰਾ, ਰੰਗ ਬਹੁਤ ਸੋਹਣਾ। ਲਓ ਜੀ, ਤੋਰ ਦੋ, ਤੋਰ ਦੋ ਭਰਾ। ਲਓ ਜੀ, ਤੋਰ ਤੋਰ ਦੋ। ਲਓ ਜੀ, ਮੋੜ ਦਿਓ, ਮੋੜ ਦਿਓ, ਆ ਜਾਓ। ਲਓ ਜੀ।
ਆਜੋ ਆਜੋ।
ਥਣ ਵੀ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਨੂੰ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਭਰਾ। ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ। ਲਓ ਜੀ, ਬਾਈ ਕੋਲ ਦੋ ਮੱਝਾਂ, ਠੀਕ ਹੈ ਜੀ, ਇੱਕ ਤਾਜੀ ਸੂਈ ਵੀ ਤੇ ਇੱਕ ਹੈਗਾ ਤੋਕੜ ਗੱਭਣ, ਪਿੰਡ ਢਿੱਲਵਾਂ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.